ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਭੈਣਾਂ ਭਰਾਵਾਂ ਨੂੰ। ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕੀਤਾ, ਤੇ ਅੱਗੇ ਤੋਂ ਵੀ ਕਰਿਓ ਬਾਈ, ਸ਼ੇਅਰ ਜ਼ਰੂਰ ਕਰਿਓ। ਆਜੋ ਕਰਦੇ ਹਾਂ ਦਿਨ ਦੀ ਸ਼ੁਰੂਆਤ, ਤੇ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਬਾਈ ਸ਼ਹਿਰ ਦੁੱਧ ਪਾਉਣ। ਪੱਠੇ ਵੱਢਣ ਤੋਂ ਬਾਅਦ ਹਨਾ ਦੁੱਧ ਲੈ ਕੇ ਜਾਣਾ ਹੁੰਦਾ ਸੁਬਾਹ ਸੁਬਾਹ। ਆਜੋ ਬਾਈ, ਆਪਾਂ ਪਹੁੰਚ ਚੁੱਕੇ ਹਾਂ ਸ਼ਹਿਰ। ਸ਼ਹਿਰ 'ਚ ਐਂਟਰੀ ਕਰ ਚੁੱਕੇ ਹਾਂ, ਤੇ ਇਸ ਤੋਂ ਬਾਅਦ ਹੌਲੀ ਹੌਲੀ, ਕਿਉਂਕਿ ਮੈਂ ਤੁਹਾਨੂੰ ਸਾਰੇ ਘਰ ਤਾਂ ਬਾਈ ਦਿਖਾ ਨਹੀਂ ਸਕਦਾ ਯਾਰ, ਠੀਕ ਹੈ ਨਾ, ਥੋੜ੍ਹਾ ਥੋੜ੍ਹਾ ਪੈਂਡਾ ਤੁਹਾਨੂੰ ਦਿਖਾ ਦਿੰਦੇ ਹਾਂ। ਇੱਥੋਂ ਦੁੱਧ ਪਾ ਕੇ ਹੁਣ ਆਪਾਂ ਵਾਪਸੀ ਕਰਾਂਗੇ ਪਿੰਡ ਦੀ। ਲਓ ਵੀ ਪਿੰਡ ਆ ਗਏ ਆਪਾਂ। ਖੇਤ ਰਸਤੇ 'ਚੋਂ ਜਾਂਦੇ ਜਾਂਦੇ ਖੇਤ ਆ ਗਏ। ਖੇਤ ਵਾਲਿਆਂ ਨੇ ਮੰਗਾਏ ਸਮਾਨ। ਲਓ ਵੀ ਅੱਗੇ ਆਏ ਤਾਂ ਪ੍ਰਗਟ ਬਣਾ ਰਿਹਾ ਸੀ ਚਾਹ, ਤੇ ਝੋਨਾ ਲਾਉਣ ਵਾਲੇ ਬੰਦਿਆਂ ਵਾਸਤੇ ਆਪਾਂ ਲਿਆਂਦੇ ਆ ਬਈ ਲੱਡੂ। ਲਓ ਉੱਧਰੋਂ ਆ ਗਿਆ ਜੌਂਡੀਅਰ। ਜੌਂਡੀਅਰ ਫਿਰਦਾ ਬਈ ਕੱਦੂ ਕਰਦਾ, ਮਗਰ ਇਹਦੇ ਅੱਠ ਫੁੱਟਾ ਰੂਟਰ ਹੈ। ਇਹ ਹੈ ਜੀ ਤਰਵੰਜਾ ਦਸ ਫੋਰ ਬਾਈ ਫੋਰ। ਤੇ ਇਹ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਬਾਈ ਘਰੇ, ਗਰਮੀ ਬਹੁਤ ਹੈ ਤੇ ਦੁੱਧ ਵੀ ਕੱਢਣਾ ਆਪਾਂ ਜਾ ਕੇ। ਇਹ ਫਿਰਦੀ ਹੈ ਲੇਬਰ ਝੋਨਾ ਲਾਉਂਦੀ, ਤੇ ਉੱਤੇ ਚੱਲਦਾ ਜੌਂਡੀਅਰ ਦੇ ਬਾਈ ਮੂਸੇ ਵਾਲਾ। ਲਓ ਵੀ ਆਪਾਂ ਆ ਗਏ ਘਰੇ। ਘਰੇ ਆ ਕੇ ਆਪਾਂ ਪੰਗਾ ਲੈ ਲਿਆ ਏਸੀ ਦੀ ਸਰਵਿਸ ਕਰਨ ਦਾ। ਮੈਂ ਕਿਹਾ ਚਲੋ ਆਪਾਂ ਅੱਜ ਘਰੇ ਹੀ ਸਰਵਿਸ ਕਰ ਲਈਏ, ਜਿੰਨੀ ਕੁ ਆਪਾਂ ਨੂੰ ਨੌਲੇਜ ਆ ਬਾਈ। ਮੇਰੇ ਮਗਰ ਲੱਗ ਕੇ ਕਿਤੇ ਐਵੇਂ ਨਾ ਪੰਗਾ ਲੈ ਲਿਓ। ਜੇ ਵੱਲ ਆ ਤਾਂ ਬਾਈ ਜ਼ਰੂਰ ਕਰ ਲਿਆ ਕਰੋ, ਦਸਾਂ ਕੁ ਦਿਨਾਂ ਬਾਅਦ ਬਾਈ ਮਿੱਟੀ ਘੱਟਾ ਨਿਕਲ ਜਾਂਦਾ, ਪਾਣੀ ਜ਼ਰੂਰ ਮਾਰ ਲਿਆ ਕਰੋ, ਠੀਕ ਹੈ ਨਾ। ਪਰ ਮੇਰੀ ਦੋਸਤਾਂ ਨੂੰ ਬੇਨਤੀ ਹੈ ਵੀ ਜਿੱਥੇ ਮੈਂ ਆਹ ਖੋਲ੍ਹੀ ਹੈ ਨਾ ਉੱਪਰਲਾ ਢੱਕਣ, ਇੱਥੇ ਇੱਕ ਪ੍ਰੋਜੈਕਟ ਲੱਗਿਆ, ਉਹ ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਦਾ ਆਉਣਾ, ਤੇ ਜਿਹੜਾ ਕਹਿ ਦਈਏ ਆਪਾਂ ਏਸੀ ਦਾ ਹਾਰਟ ਆ, ਜਿਵੇਂ ਆਪਣੀ ਕਾਰ ਦੇ ਵਿੱਚ ਈ ਸੀ ਐਮ ਨਹੀਂ ਹੁੰਦਾ ਗਾ, ਦਿਲ ਦਾ ਕੰਮ ਕਰਦਾ ਕਾਰ ਦੇ, ਹੈ ਨਾ, ਉਸ ਤਰ੍ਹਾਂ ਹੀ ਇਹਦੇ 'ਚ ਹੁੰਦਾ। ਅਤੇ ਮੇਰੀ ਦੋਸਤਾਂ ਨੂੰ ਮਿੱਤਰੋ ਵੀ ਮਿੱਤਰਾਂ ਨੂੰ ਬੇਨਤੀ ਹੈ, ਸੋਰੀ, ਵੀ ਜਦੋਂ ਇਹਦੇ 'ਤੇ ਪਾਣੀ ਮਾਰੋ ਤਾਂ ਉਹਦੇ 'ਤੇ ਲਿਫਾਫਾ ਪਾ ਕੇ ਜ਼ਰੂਰ ਢੱਕ ਲਿਆ ਕਰੋ। ਜੇ ਉਹਦੇ 'ਚ ਪਾਣੀ ਪੈ ਗਿਆ ਬਾਈ, ਉਹ ਮੁੜ ਕੇ ਰਿਪੇਅਰ ਬਹੁਤ ਔਖਾ ਹੁੰਦਾ। ਕਿਉਂ ਹੁਣ ਇੱਕ ਗਰਮੀ ਬਾਹਲੀ ਹੈ ਅਤੇ ਮੁੜ ਕੇ ਉਹ ਛੇਤੀ ਰਿਪੇਅਰ ਨਹੀਂ ਹੁੰਦਾ ਗਾ, ਭੁੱਜਣ ਵਾਲਾ ਕੰਮ ਹੀ ਬਣ ਜਾਂਦਾ ਬਾਈ। ਉਹ ਪਿਛਲੀ ਵਾਰੀ ਕੀ ਹੋਇਆ ਸੀ, ਮੁੰਡਾ ਵਿਚਾਰਾ ਥੋੜ੍ਹਾ ਜਿਹਾ ਅਣਜਾਣ ਸੀਗਾ, ਸਰਵਿਸ ਕਰਨ ਆਇਆ ਅਤੇ ਉਹ ਥੱਲਿਓਂ ਤਾਂਹ ਨੂੰ ਕਰਕੇ ਫੁਹਾਰਾ ਮਾਰ ਬੈਠਾ ਅਤੇ ਉਹਦੇ 'ਚ ਪੈ ਗਿਆ ਪਾਣੀ, ਅਤੇ ਮੁੜ ਕੇ ਵਿਚਾਰਿਆਂ ਨੇ ਸਰਵਿਸ ਦਾ ਮੈਥੋਂ ਪੰਜ ਸੌ ਰੁਪਈਆ ਲਿਆ ਅਤੇ ਆਪਦੇ ਪੱਲਿਓਂ ਵਿਚਾਰਿਆਂ ਨੇ ਤਿੰਨ ਹਜ਼ਾਰ ਰੁਪਈਆ ਲਾਇਆ। ਉਹ ਉਹਦਾ ਏ ਸੀ ਜਿਹਾ ਸੜ ਗਿਆ ਇੱਕ ਨਿੱਕਾ ਜਿਹਾ, ਉਹ ਉਹਨਾਂ ਨੂੰ ਪਵਾਉਣਾ ਪੈ ਗਿਆ ਉਹਦੇ ਕੋਲੋਂ। ਤਾਂ ਕਰਕੇ ਨਾ ਦੋਸਤੋ, ਪਹਿਲੀ ਗੱਲ ਜਿਹੜੇ ਬੰਦਿਆਂ ਦੇ ਨਵੇਂ ਏ ਸੀ ਹੈ, ਉਹ ਕੰਪਨੀ ਥਰੂ ਹੀ ਸਰਵਿਸ ਕਰਾਉਣ, ਠੀਕ ਹੈ ਨਾ। ਅਤੇ ਮੇਰੇ ਉਵਾਂ ਥੋੜ੍ਹਾ ਜਿਹਾ ਬਾਈ ਮਜਬੂਰੀ ਹੈ ਵੀ ਨਾਲ ਮੇਰੇ ਇੱਥੇ ਤੂੜੀ ਪਈ ਹੈ, ਅਤੇ ਜਦੋਂ ਇੱਕ ਇਹ ਪਿਆ ਚੁੰਡ ਦੇ ਵਿੱਚ, ਅਤੇ ਉਹ ਜਦੋਂ ਹਵਾ ਹੁਵਾ ਆਉਂਦੀ ਹੈ ਤਾਂ ਫਿਰ ਇੱਥੇ ਤੂੜੀ ਰੋਲਾ ਹੀ ਬਣੀ ਜਾਂਦੀ ਚੁੰਡ ਦੇ ਵਿੱਚ ਆ ਕੇ, ਤਾਂ ਕਰਕੇ ਉਹ ਫਿਰ ਮਿੱਟੀ ਤੂੜੀ ਵਿੱਚ ਵੜ ਜਾਂਦੀ ਹੈ। ਅਤੇ ਇੱਕ ਇਹਦੇ 'ਤੇ ਦੋਸਤੋ ਮੋਟਰ ਨਾਲ ਹੀ ਪਾਣੀ ਮਾਰਿਓ, ਕਿਤੇ ਸਪਰੇਅ ਵਾਲੇ ਪੰਪ ਡਰੰਮੀ ਨਾਲ ਨਾ ਮਾਰ ਲਿਓ, ਇੰਜਣ ਵਾਲੀ ਨਾਲ, ਕਿਉਂਕਿ ਉਦੋਂ ਪ੍ਰੈਸ਼ਰ ਜ਼ਿਆਦਾ ਹੁੰਦਾ ਤੇ ਅਗਲੇ ਪਾਸੋਂ ਬਈ ਨਹੀਂ ਇਹਦੀਆਂ ਉਹ ਮੋਰੀਆਂ ਬੰਦ ਕਰ ਦੂਗੀ, ਕਿਉਂਕਿ ਉਹ ਉਹਦਾ ਹੁੰਦਾ ਆਪਣਾ ਐਲੂਮੀਨੀਅਮ ਦਾ ਹੁੰਦਾ, ਉਹ ਪੋਲਾ ਹੁੰਦਾ ਥੋੜ੍ਹਾ, ਜਦੋਂ ਉਹ 'ਤੇ ਜ਼ੋਰ ਦੀ ਪ੍ਰੈਸ਼ਰ ਵੱਜਣਾ ਤੇ ਉਹ ਵਿੰਗੀਆਂ ਹੋ ਜਾਂਦੀਆਂ ਬਈ ਉਹ ਸਲਾਈਆਂ ਜਿਹੀਆਂ, ਤੇ ਫਿਰ ਹਵਾ ਨਿਕਲਣੋਂ ਹਟ ਜਾਂਦੀ ਤੇ ਕੂਲਿੰਗ ਦਾ ਬਹੁਤ ਫਰਕ ਪੈਂਦਾ ਫਿਰ। ਠੀਕ ਹੈ ਨਾ। ਲਓ ਆਪਾਂ ਥੱਲਿਓਂ ਮੰਗਾ ਲਿਆ ਲਿਫਾਫਾ ਬਈ, ਮੈਂ ਕਿਹਾ ਵੀ ਜਿਹੜਾ ਉਹ ਇਹਦਾ ਈ ਸੀ ਐਮ ਜਿਹਾ ਉਹ ਢੱਕ ਦਈਏ ਆਪਾਂ, ਕਿਉਂਕਿ ਉਹ ਥੋੜ੍ਹੀ ਜਿਹੀ ਕੀਮਤੀ ਚੀਜ਼ ਹੈ। ਇੱਕ ਹੈ ਗਰਮੀ ਭਰਾਵੋ, ਉਹਦੇ 'ਚ ਪਾਣੀ ਪੈ ਗਿਆ, ਦੋ ਦਿਨ ਸੂਤ ਕਰਾਉਣ 'ਤੇ ਲੱਗ ਜਾਣੇ, ਉਦੋਂ ਤੋਂ ਹੀ ਤੇੜਕਾ ਬਣ ਜਾਣਾ ਜੇ ਹਿਸਾਬ ਨਾਲ ਟੈਂਪਰੇਚਰ ਪੰਤਾਲੀ ਛਿਆਲੀ ਦਾ ਤੁਰਿਆ ਫਿਰਦਾ। ਤਾਂ ਕਰਕੇ ਤੁਹਾਨੂੰ ਮੇਰੀ ਬੇਨਤੀ ਹੈ ਵੀ ਪੰਗਾ ਘਰੇ ਨਾ ਹੀ ਲਿਓ ਜੇ ਬਈ, ਪੰਜ ਸੌ ਰੁਪਈਆ ਦਿੱਤਾ ਚੰਗਾ। ਮੇਰੀ ਮਜਬੂਰੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਹਟਿਆ ਵੀ ਮੈਨੂੰ ਤਾਂ ਪਾਣੀ ਮਾਰਨਾ ਪੈਂਦਾ ਹੈ ਨਾ ਤੂੜੀ ਕੱਢਣ ਵਾਸਤੇ, ਵਿੱਚੋਂ ਰੇਤਾ ਕੱਢਣ ਵਾਸਤੇ। ਮੇਰੇ ਥੋੜ੍ਹਾ ਜਿਹਾ ਇਹ ਬਈ ਪਿਆ ਹੀ ਗਲਤ ਜਗ੍ਹਾ 'ਤੇ ਆ ਥੋੜ੍ਹਾ ਜਿਹਾ ਇਹ, ਤੇ ਮੈਂ ਹਫ਼ਤੇ ਬਾਅਦ, ਦਸਾਂ ਦਿਨਾਂ ਬਾਅਦ ਮਾੜਾ ਮੋਟਾ ਪਾਣੀ ਮਾਰ ਹੀ ਦਿੰਦਾ ਹੈ ਨਾ। ਤੇ ਇੱਕ ਹੋਰ ਬੇਨਤੀ ਹੈ ਵੀ ਇਹਦੇ 'ਚ ਜਦੋਂ ਪਾਣੀ ਮਾਰਨਾ ਤੇ ਪਾਣੀ ਮਾਰਨਾ ਮਿੱਠਾ ਬਾਈ, ਖਾਰਾ ਪਾਣੀ ਨਾ ਮਾਰਿਓ, ਕਿਉਂਕਿ ਉਹ ਬਹੁਤ ਛੇਤੀ ਸ਼ੋਰਾ ਕੱਢ ਜਾਂਦਾ ਮੁੜ ਕੇ। ਨਹੀਂ ਤਾਂ ਇਹ ਟੂਟੀ ਦਾ, ਨਹਿਰ ਦਾ ਪਾਣੀ ਕੋਸ਼ਿਸ਼ ਕਰਿਓ ਸਾਫ਼ ਕਰਨ ਵਾਸਤੇ। ਤੇ ਲਓ ਵੀ ਆਪਾਂ ਪਿਆਰ ਨਾਲ ਮਾਰੀ ਜਾਂਦੇ ਬਈ ਪਾਣੀ ਇਹਦੇ 'ਚ, ਕਿਉਂਕਿ ਜੇ ਆਪਾਂ ਇਹਦੇ ਨਾਲ ਕਰਾਂਗੇ ਧੱਕਾ ਤਾਂ ਹੈ ਨਾ ਉਹ ਸਲਾਈਆਂ ਜਿਹੀਆਂ ਬਈ ਵਿੰਗੀਆਂ ਹੋ ਜਾਂਦੀਆਂ। ਇੱਕ ਇੱਕ ਮੇਰੀ ਹੋਰ ਬੇਨਤੀ ਹੈ ਦੋਸਤੋ, ਜਦੋਂ ਇਹਦੇ 'ਚ ਪਾਣੀ ਮਾਰੋ ਨਾ, ਉੱਪਰੋਂ ਥੱਲੇ ਨੂੰ ਪ੍ਰੈਸ਼ਰ ਕਰਕੇ ਮਾਰਨਾ, ਥੱਲੇ ਨੂੰ ਨੀਵਾਂ ਕਰਕੇ, ਥੱਲਿਓਂ ਤਾਂਹ ਨੂੰ ਨਹੀਂ ਮਾਰਨਾ ਗਾ। ਥੱਲਿਓਂ ਤਾਂਹ ਨੂੰ ਮਾਰੋਗੇ ਨਾ, ਪਲੇਟ ਦੇ ਥੱਲੇ ਪਾਣੀ ਪੈ ਜਾਊਗਾ, ਕਿਉਂਕਿ ਉਹ ਥੱਲਿਓਂ ਹੀ ਪਾਣੀ ਪੈਂਦਾ ਪਲੇਟ 'ਚ ਜ਼ਿਆਦਾਤਰ। ਉੱਤੋਂ ਤਾਂ ਢੱਕਣਾ ਪੈਂਦਾ, ਕਿਉਂਕਿ ਉਰਲੇ ਪਾਸੇ ਇਹਦੇ ਬਈ ਤਾਰਾਂ ਲੱਗੀਆਂ ਹੁੰਦੀਆਂ ਮੇਨ ਸਪਲਾਈ ਵਾਲੀਆਂ, ਸ਼ੂ ਵਾਲੀਆਂ, ਵੀ ਉਹਨਾਂ 'ਚ ਵੀ ਨਾ ਪਾਣੀ ਪੈ ਜੇ। ਆਏਂ ਆਏਂ ਨੂੰ ਥੱਲੇ ਨੂੰ ਪੈਪ ਕਰਕੇ ਨਾ ਤੇ ਜਾਲੀ 'ਤੇ ਫੇਰ ਪਾਣੀ ਮਾਰਨਾ, ਭਾਵੇਂ ਬਾਹਰੋਂ ਮਾਰਨਾ ਭਾਵੇਂ ਅੰਦਰੋਂ ਮਾਰਨਾ ਬਈ। ਜੇ ਥੱਲਿਓਂ ਤਾਂਹ ਨੂੰ ਚੱਕ ਕੇ ਮਾਰੋਗੇ ਤੇ ਬਈ ਉਹ ਪਲੇਟ ਦੇ ਜਿਹੜੇ ਆਈ ਸੀ ਯੂ ਸੀ ਨਾ, ਉਹ ਥੱਲੇ ਹੁੰਦੇ ਆ ਉਹ, ਤੇ ਉਹਨਾਂ 'ਚ ਪਾਣੀ ਪੈ ਜਾਊਗਾ ਤੇ ਫਿਰ ਉਹੀ ਗੜਬੜ ਹੋ ਜਾਣੀ ਹੈ। ਲਓ ਏ ਸੀ ਦੀ ਕਰਕੇ ਸਰਵਿਸ ਤੇ ਫਿਰ ਆਪਾਂ ਬਈ ਚੱਲਾਂਗੇ ਥੱਲੇ। ਥੱਲੇ ਜਾ ਕੇ ਦੋ ਘੰਟੇ ਚਲਾ ਕੇ ਅਸੀਂ ਦੋ ਘੰਟੇ ਕਰਾਂਗੇ ਰੈਸਟ, ਤੇ ਉਦੋਂ ਬਾਅਦ ਫਿਰ ਹੋ ਜਾਣਾ ਆਪਣਾ ਪੱਠਿਆਂ ਦਾ ਟਾਈਮ, ਠੀਕ ਹੈ ਨਾ। ਕਿਉਂਕਿ ਆਪਣਾ ਸਾਰਾ ਦਿਨ ਤਾਂ ਬਈ ਐਂ ਲੰਘ ਜਾਂਦਾ, ਤੜਕੇ ਉੱਠ ਖੜੋ, ਪੱਠੇ ਪਾ ਲਓ, ਧਾਰਾਂ ਕੱਢ ਲਓ, ਦੁੱਧ ਪਾ ਆਓ, ਠੀਕ ਹੈ, ਆ ਜਾਓ, ਠੀਕ ਹੈ, ਦੋ ਘੰਟੇ ਆਰਾਮ ਕਰ ਲਓ, ਫਿਰ ਉੱਠ ਖੜੋ, ਪੱਠੇ ਪਾ ਲਓ, ਧਾਰਾਂ ਕੱਢ ਲਓ, ਦੁੱਧ ਪਾ ਆਓ, ਬਸ ਇਸੇ ਕਿੱਤੇ 'ਚ ਦਿਹਾੜੀ ਲੰਘ ਜਾਂਦੀ ਹੈ ਬਈ।
ਪਰ ਕੰਮ ਨਹੀਂ ਮਾੜਾ, ਜੇ ਕੋਈ ਸੱਜਣ ਕਰਨਾ ਚਾਹੁੰਦਾ ਦੁੱਧ ਦਾ ਕੰਮ ਤਾਂ ਬੇਫਿਕਰਾ ਹੋ ਕੇ ਕਰ ਸਕਦਾ। ਜੇ ਕਿਸੇ ਬੰਦੇ ਨੇ ਹੋਰ ਨੇ ਵੀ ਕੰਮ ਚਲਾਉਣਾ ਤਾਂ ਆਪਾਂ ਉਹਦੀ ਮਦਦ ਕਰ ਦਿਆਂਗੇ ਬਾਈ। ਕੋਈ ਮੇਰੇ ਏਰੀਆ ਦਾ ਬੰਦਾ ਹੋਵੇ ਹੈ ਨਾ, ਜਿਹਨੇ ਫਰੀਦਕੋਟ ਦੁੱਧ ਪਾਉਣ ਲੱਗਣਾ ਹੋਵੇ, ਤਾਂ ਆਪਾਂ ਉਹਦੀ ਫੁੱਲ ਮਦਦ ਕਰਾਂਗੇ, ਉਹਨੂੰ ਸਹੀ ਗਾਈਡ ਕਰਾਂਗੇ, ਉਹਨੂੰ ਗਲਤ ਗਾਈਡ ਨਹੀਂ ਕਰਦੇ ਗੇ। ਹਾਂ, ਜੇ ਕੋਈ ਵੀਰ ਘਰੇ ਪਸ਼ੂ ਰੱਖ ਕੇ ਵੀ ਆਪਦਾ ਦੁੱਧ ਦਾ ਕੰਮ ਕਰਦਾ ਨਾ, ਤੇ ਉਹ ਬਹੁਤ ਵਧੀਆ ਚੀਜ਼ ਹੈ ਬਾਈ, ਮਾੜੀ ਚੀਜ਼ ਨਹੀਂ ਗੀ, ਕਿਉਂਕਿ ਫਿਰ ਆੜ੍ਹਤੀਏ ਕੋਲੇ ਜਾਣ ਦੀ ਲੋੜ ਨਹੀਂ। ਜੇ ਕੋਈ ਬੰਦੇ ਦੇ ਚਾਰ ਪਸ਼ੂ ਰੱਖੇ ਆ ਨਾ ਘਰੇ, ਤੇ ਆੜ੍ਹਤੀਏ ਤੋਂ ਪੈਸੇ ਮੰਗਣ ਦੀ ਲੋੜ ਨਹੀਂ ਬਾਈ, ਘਰੇ ਹੀ ਡੰਗਾ ਲਈ ਜਾਂਦਾ। ਲਓ ਵੀ, ਹੁਣ ਆ ਗਿਆ ਆਪਣਾ ਪੱਠਿਆਂ ਦਾ ਟਾਈਮ ਹੋ ਗਿਆ ਬਾਈ। ਇਹ ਟੋਕਾ ਬਾਈ ਜਿਹੜਾ ਸਾਡਾ, ਇਹ ਵੀਹ ਸਾਲ ਪੁਰਾਣਾ ਘੱਟੋ ਘੱਟ ਇਹ, ਤੇ ਅਸੀਂ ਇਹਦੇ ਤੇ ਲਾ ਕੇ ਹੁਣ ਪੈਸੇ ਨੂੰ ਕਰਾਤਾ ਮੋਡੀਫਾਈ, ਬਣਾ ਤਾ ਨਵਾਂ ਇਹਨੂੰ। ਠੀਕ ਹੈ ਜੀ। ਤੇ ਪੱਠੇ ਕੁਤਰ ਕੇ ਤੇ ਇਹ ਤੋਂ ਬਾਅਦ ਆਪਾਂ ਅੱਧੀ ਅੱਧੀ ਟੋਕਰੀ ਸਾਰਿਆਂ ਨੂੰ ਰਲਾਵਾਂਗੇ। ਪੱਠੇ ਬਾਈ ਐ ਹਜੇ ਹੁਣੇ ਹੁਣੇ ਹੱਥ ਲਾਇਆ, ਜਵਾਰ ਹਜੇ ਛੋਟੀ, ਤੇ ਫਿਰ ਓਨੇ ਕੁ ਲਿਆਈਦੇ ਆ ਵੀ ਚਲੋ ਪਸ਼ੂ ਇਹਨਾਂ ਨਾਲ ਤੂੜੀ ਚੱਜ ਨਾਲ ਖਾ ਲੈਂਦੇ ਆ। ਇਸ ਰੁੱਤ 'ਚ ਤਾਂ ਬਈ ਥੋੜ੍ਹੇ ਹਰੇ ਪਾਏ ਵੀ ਚੰਗੇ ਆ, ਉਹ ਵੀ ਕੰਮ ਕਰਦੇ ਆ। ਜਿਵੇਂ ਉਹਦੇ ਕਹਿਣ ਨੂੰ ਆਪਾਂ ਨੂੰ ਸਬਜ਼ੀ 'ਚ ਘਿਓ ਕੰਮ ਕਰਦਾ ਨਾ, ਪਸ਼ੂਆਂ ਨੂੰ ਤੂੜੀ 'ਚ ਇੰਨੇ ਕੁ ਅੱਧੀ ਕੁ ਟੋਕਰੀ ਹਰੇ ਰਲਾ ਦੇ, ਐਂ ਖੁਰਲੀਆਂ ਚੱਟ ਕੇ ਰੱਖ ਦਿੰਦੀਆਂ। ਇਸ ਰੁੱਤ 'ਚ ਤਾਂ ਦੋਸਤੋ ਮੱਕ ਤੇ ਜਵਾਰ ਵੱਢਣ ਦਾ ਵੀ ਨਜ਼ਾਰਾ ਆਉਂਦਾ ਤੇ ਪਸ਼ੂਆਂ ਨੂੰ ਖਾਣ ਦਾ ਵੀ ਨਜ਼ਾਰਾ ਆਉਂਦਾ, ਕਿਉਂਕਿ ਪਸ਼ੂਆਂ ਨੂੰ ਵੀ ਵਾਹਵਾ ਟਾਈਮ ਬਾਅਦ ਮਿਲੇ ਹੁੰਦੇ ਆ, ਕਿਉਂ ਬਰਸੀਨ ਤਾਂ ਇਹ ਤੋਂ ਪਹਿਲਾਂ ਸੁੱਕ ਸੁੱਕ ਗਿਆ ਹੁੰਦਾ, ਤਾਂ ਕਰਕੇ। ਇਹ ਬਈ ਆਪਣੀ ਅੱਜ ਦਾ ਜਿਹੜਾ ਵਲੌਗ ਹੈ ਇਹ, ਠੀਕ ਹੈ। ਵਲੌਗ ਬਈ ਆਪਾਂ ਨੂੰ ਜਿੰਨਾ ਕੁ ਆਉਂਦਾ ਹੈ ਨਾ, ਆਪਾਂ ਉਨਾ ਕੁ ਕਰ ਲਈਦਾ। ਕੋਈ ਆਪਾਂ ਇਹ ਤਾਂ ਹੈ ਨਹੀਂ ਵੀ ਬਹੁਤ ਤਕੜਾ ਮੈਂ ਵਲੌਗਰ ਤੇ ਮੈਂ ਆਹ ਨਹੀਂ ਹੁੰਦਾ ਹੈ ਨਾ। ਜਿੰਨੀ ਕੁ ਆਪਾਂ ਨੂੰ ਐਡੀਟਿੰਗ ਬਈ ਕਰਨੀ ਆਉਂਦੀ ਹੈ ਤੇ ਜਿੰਨਾ ਕੁ ਆਪਾਂ ਕੰਮ ਕਰਦੇ ਹਾਂ ਹੈ ਨਾ, ਓਨਾ ਕੁ ਆਪਾਂ ਤੁਹਾਨੂੰ ਦੱਸ ਦਈਦਾ। ਜੇ ਕੋਈ ਬੰਦਾ ਕੋਈ ਹੋਰ ਚੀਜ਼ ਪੁੱਛਣੀ ਚਾਹੁੰਦਾ ਤਾਂ ਉਹ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦਾ। ਇਹ ਮਿਡਲ ਕਲਾਸ ਭਰਾਵੋ ਫੈਮਿਲੀ ਦਾ ਗੁਜ਼ਾਰਾ ਹੈ, ਸਿੱਧੀ ਜਿਹੀ ਗੱਲ ਹੈ। ਬਾਕੀ ਸਮਾਂ ਸਮਾਂ ਬਹੁਤ ਬਲਵਾਨ ਹੁੰਦਾ ਹੈ ਨਾ, ਮੈਂ ਅੱਗੇ ਵੀ ਇੱਕ ਵੀਡੀਓ 'ਚ ਗੱਲ ਕੀਤੀ ਸੀ। ਪਰ ਪਰਮਾਤਮਾ ਤੰਦਰੁਸਤੀ ਰੱਖੇ ਦੋਸਤੋ, ਬੰਦਿਆਂ 'ਤੇ ਵੀ, ਪਰਿਵਾਰ 'ਤੇ ਵੀ ਅਤੇ ਪਸ਼ੂਆਂ 'ਤੇ ਵੀ, ਠੀਕ ਹੈ ਨਾ। ਬੰਦਾ ਆਪਦਾ ਕੰਮ ਕਰੀ ਜਾਂਦਾ, ਆਪਦਾ ਲਾਲਚ ਲੱਗਿਆ ਰਹਿੰਦਾ।
ਤੜਕੇ ਪੱਠੇ ਲਿਆ ਕੇ ਰੱਖ ਦਈਦੇ ਆ। ਤੜਕੇ ਫਿਰ ਉਹ ਬਈ ਸ਼ਹਿਰ ਜਾਣ ਦੀ ਥੋੜ੍ਹੀ ਜਿਹੀ ਕਾਹਲ ਹੁੰਦੀ ਹੈ ਅਤੇ ਉਦੋਂ ਫਿਰ ਦਿਨੇ ਢੱਕ ਢੁੱਕ ਦੇਈਦੇ ਆ ਲਿਆ ਕੇ ਅੱਧੇ, ਅਤੇ ਫਿਰ ਆਥਣੇ ਹੁਣ ਪਾਉਣ ਲੱਗੇ ਅਤੇ ਉਦੋਂ ਕੁਤਰ ਲਈਦੇ ਆ। ਕੁਤਰ ਕੇ ਅਤੇ ਹੁਣ ਨਾਲ ਦੀ ਨਾਲ ਸਿੱਟ ਦਿਆਂਗੇ। ਪਹਿਲਾਂ ਇਹ ਤੋਂ ਪਹਿਲਾਂ ਖਲ ਰਲਾ ਤੀ ਹੈ ਪਸ਼ੂਆਂ ਨੂੰ। ਲਓ ਵੀ ਆਰਡਰ ਆਇਆ ਸੀਗਾ, ਥੋੜ੍ਹੇ ਕੁਤਰ ਲਓ, ਕਿਰਾਂ ਪਾ ਦਈਏ। ਮੈਂ ਕਿਹਾ ਹੁਣ ਵਾਰੀ ਵਾਰੀ ਥੋੜ੍ਹੀ ਕੁਤਰਨ 'ਚ ਰਵਾਂਗੇ, ਜਿਹੜੇ ਹੈਗੇ ਆ ਦੋ ਥੱਬੀਆਂ ਕੁਤਰ ਕੇ ਪਰਾਂ ਕਰਦੇ ਆ, ਫਿਰ ਫੇਰ ਨਹੀਂ ਕੁਤਰਨੇ ਪੈਣਗੇ। ਲਓ ਵੀ ਇਹ ਤੋਂ ਬਾਅਦ ਆਪਾਂ ਸਾਰੇ ਪਸ਼ੂਆਂ ਨੂੰ ਆਪਾਂ ਅੱਧੀ ਅੱਧੀ ਟੋਕਰੀ ਰਲਾ ਦੇਣੀ ਆ। ਅਤੇ ਇਹ ਤੋਂ ਬਾਅਦ ਫਿਰ ਆਪਾਂ ਬਈ ਆ ਜਾਂਗੇ ਧਾਰਾਂ ਵਾਲੇ ਪਾਸੇ, ਧਾਰਾਂ ਕੱਢ ਕੇ ਅਤੇ ਫਿਰ ਆਪਣਾ ਉਹੀ ਟਾਈਮ ਸ਼ਹਿਰ ਨੂੰ ਦੁੱਧ ਲਿਜਾਣ ਦਾ ਹੈ ਨਾ। ਅਤੇ ਮੇਰੀ ਸਾਰੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਨੂੰ ਬੇਨਤੀ ਹੈ ਵੀ ਵੀਡੀਓ ਕੋਈ ਵੀ ਮੈਂ ਪਾਉਣਾ ਹੈ ਨਾ, ਮੈਂ ਆਪਾਂ ਤੁਹਾਨੂੰ ਇਹ ਬੇਨਤੀ ਕਰਦੇ ਵੀ ਕੋਈ ਐਡਾ ਤਕੜੇ ਅਸੀਂ ਬਲੌਗਰ ਨਹੀਂ ਹੈ ਨਾ, ਜਾਂ ਮੈਂ ਕੁਛ ਨਹੀਂ ਗਾ, ਵੀ ਇੱਕ ਥੋੜ੍ਹੀ ਜਿਹੀ ਮੇਰੀ ਕੋਸ਼ਿਸ਼ ਹੈ ਹੈ ਨਾ ਵੀ ਦੋਸਤਾਂ ਮਿੱਤਰਾਂ ਨੂੰ ਜਾਣਕਾਰੀ ਦਿੰਦੇ ਰਹੀਏ। ਅਤੇ ਵੀਡੀਓ ਨੂੰ ਬਾਈ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ, ਠੀਕ ਹੈ। ਜੇ ਕੋਈ ਸੁਝਾਅ ਹੋਵੇ ਜਾਂ ਹੈ ਨਾ ਵੀਡੀਓ ਪ੍ਰਤੀ ਜਾਂ ਕੋਈ ਹੋਵੇ ਤਾਂ ਉਹ ਕਮੈਂਟ ਕਰਕੇ ਦੱਸਿਆ ਕਰੋ, ਠੀਕ ਹੈ। ਅਤੇ ਜੇ ਵੀਡੀਓ ਚੰਗੀ ਲੱਗੇ ਨਾ ਬਾਈ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ। ਆਪਣੇ ਬੰਦੇ ਸ਼ੇਅਰ ਪਤਾ ਨਹੀਂ ਕਿਉਂ ਨਹੀਂ ਕਰਦੇ ਵੀਡੀਓ, ਪਤਾ ਨਹੀਂ ਕੀ ਗੱਲ ਹੈ। ਲਾਈਕ ਵੀ ਵਧੀਆ ਕਰਦੇ ਆ, ਕਮੈਂਟ ਵੀ ਵਧੀਆ ਆ ਜਾਂਦੇ ਆ ਹੈ ਨਾ, ਪਰ ਸ਼ੇਅਰ ਨਹੀਂ ਕਰਦੇ, ਪਤਾ ਨਹੀਂ ਕਿਉਂ। ਤਾਂ ਕਰਕੇ ਬਈ ਮੇਰੀ ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਵੀ ਜੋ ਵੀ ਵੀਰ ਵੀਡੀਓ ਵੇਂਹਦਾ ਨਾ ਫੇਸਬੁੱਕ 'ਤੇ, ਉਹ ਸ਼ੇਅਰ ਜ਼ਰੂਰ ਕਰਿਓ ਬਈ।
ਤੇ ਆਪਣੇ ਪੇਜ ਨੂੰ ਨਵੇਂ ਦੋਸਤ ਫੋਲੋ ਜ਼ਰੂਰ ਕਰਿਓ। YouTube ਦੇ ਉੱਤੇ ਆਪਣਾ ਪੇਜ ਆ ਸੁੱਖਣ ਵਾਲੀ ਆ ਵਲੌਗਸ, ਠੀਕ ਹੈ, ਉਹਨੂੰ ਬਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਉੱਥੇ ਵੀ ਵੀਡੀਓ ਤੁਹਾਨੂੰ ਮਿਲ ਜੂਗੀ ਇਹ। ਅਤੇ ਫੇਸਬੁੱਕ 'ਤੇ ਤਾਂ ਜਿਹੜੇ ਬੰਦੇ ਆਪਾਂ ਨੂੰ ਫੋਲੋ ਕਰਦੇ ਹਨਾ, ਉਹਨਾਂ ਨੂੰ ਦਿਸ ਹੀ ਜਾਣੀ ਹੈ ਇਹ। ਪੱਠੇ ਪਾ ਕੇ ਹਜੇ ਹੱਥ 'ਚ ਆਪਣਾ ਮਿੱਤਰੋ ਗੋਹਾ ਰਹਿੰਦਾ ਸਿੱਟਣ ਵਾਲਾ, ਉਹ ਸਿੱਟਾਂਗੇ। ਉਹ ਸਿੱਟ ਕੇ ਅਤੇ ਉਦੋਂ ਬਾਅਦ ਆਪਾਂ ਧਾਰਾਂ ਵਾਲੇ ਪਾਸੇ ਹੋਵਾਂਗੇ। ਲਓ ਵੀ, ਹਰਿਆਂ ਦਾ ਕੰਮ ਤਾਂ ਤਕਰੀਬਨ ਤਕਰੀਬਨ ਆਪਣਾ ਨਿਬੜ ਹੀ ਚੱਲਿਆ। ਫਿਰ ਮਿਲਾਂਗੇ ਦੋਸਤੋ ਇਸ ਵੀਡੀਓ ਤੋਂ ਬਾਅਦ ਅਗਲੇ ਵਲੌਗ 'ਚ। ਕੇਰਾਂ ਇੰਨਾ ਹੀ, ਕੋਈ ਗਲਤੀ ਫਲਤੀ ਹੋਇਓ ਹੋਵੇ ਤਾਂ ਮਾਫ ਕਰਿਓ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਮਾਫੀ ਚਾਹਾਂਗੇ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ, ਬੇਨਤੀ ਹੈ। ਧੰਨਵਾਦ।